Tiwana Radio ਦੇ ਸਤਿਕਾਰ ਸਰੋਤਿਓ, ਜਿਸ ਤਰ੍ਹਾਂ ਆਪਾਂ ਵੀ ਹਵਾ ਦੇ ਉਲਟ ਤੁਰਨ ਵਾਲੇ ਲੋਕ ਹਾਂ, ਜਿਹੜੇ ਰੇਡੀਓ ਵਾਲੇ ਸੀ ਉਹ ਟੀਵੀ ਵਾਲੇ ਹੋ ਗਏ ਤੇ ਆਪਾਂ ਟੀਵੀ ਦੀ ਸਕਰੀਨ ਚੋਂ ਨਿਕਲ ਕੇ ਰੇਡੀਓ ਤੇ ਆ ਗਏ। ਹੁਣ ਰੇਡੀਓ ਦੇ ਬਾਰੇ ਜਿਹੜੀ ਖਬਰ ਹੈ ਕਿ ਪੰਜਾਬ ਦੇ ਵਿੱਚ 28 ਨਵੇਂ ਰੇਡੀਓ ਸਟੇਸ਼ਨ ਖੁੱਲ੍ਹਣਗੇ, FM ਖੁੱਲ੍ਹਣਗੇ ਨੌ ਸ਼ਹਿਰਾਂ ਦੇ ਵਿੱਚ। ਤੇ ਜਿਸ ਤਰ੍ਹਾਂ ਰੇਡੀਓ ਦੇ ਬਾਰੇ ਥੋੜ੍ਹੀ ਗੱਲਬਾਤ ਅਗਰ ਕਰੀਏ ਤਾਂ ਪੰਜਾਬ ਦੇ ਨੌ ਸ਼ਹਿਰਾਂ 'ਚ ਲੋਕਲ 28 FM radio station ਖੁੱਲ੍ਹਣ ਜਾ ਰਹੇ ਨੇ। ਬਰਨਾਲਾ, ਮੋਗਾ, ਮੁਕਤਸਰ, ਪਠਾਨਕੋਟ ਆਦਿ ਸੱਤ ਸ਼ਹਿਰਾਂ ਦੇ ਵਿੱਚ ਪਹਿਲੀ ਵਾਰੀ ਰੇਡੀਓ ਕੰਟੈਂਟ ਦੇ ਨਾਲ FM station. ਬਹੁਤ ਦੇਰ ਤੋਂ ਇਹਨਾਂ ਖਬਰਾਂ ਨੂੰ ਉਡੀਕਦੇ ਹਾਂ। ਮੈਨੂੰ ਯਾਦ ਹੈ ਜਦੋਂ ਆਲ ਇੰਡੀਆ ਰੇਡੀਓ ਛੱਡਿਆ ਅਸੀਂ 2006-7 ਤੋਂ ਬਾਅਦ, 4-5 ਸਾਲ ਮੇਰੇ ਖਿਆਲ 2 ਤੋਂ ਜੁਆਇਨ ਕੀਤਾ ਸੀ, 6-7 ਸਾਲ ਉੱਥੇ ਜੌਬ ਕੀਤੀ। ਤੇ ਉਦੋਂ ਇਹ ਪ੍ਰਾਈਵੇਟ FM ਆਏ ਸੀ। ਸਾਨੂੰ ਲੱਗਦਾ ਸੀ ਕਿ ਬੜੀ ਤਨਖਾਹ ਤਨਖੂਹ ਮਿਲੇਗੀ, ਸਾਡੇ ਨਾਲ ਦੇ ਚਲੋ ਕਈ ਸੈੱਟ ਵੀ ਹੋ ਗਏ, 10-15 ਹਜ਼ਾਰ ਉਹ ਤਨਖਾਹ ਦਿੰਦੇ ਸੀਗੇ। ਤੇ ਚਲੋ ਆਹ ਤਨਵੀਰ ਸੀ ਜਾਂ ਕਈ ਹੋਰ ਨੌਜਵਾਨ ਸੀਗੇ ਜਿਹੜੇ ਇਹਨਾਂ ਨੂੰ ਜੌਬ ਵੀ ਮਿਲ ਗਈ। ਪਰ ਹੌਲੀ ਹੌਲੀ ਇਹ ਵੀ ਜੌਬ ਘਟਾਉਂਦੇ ਰਹੇ। ਫਿਰ ਪਤਾ ਲੱਗਿਆ ਕਿ ਇਹ ਖਬਰਾਂ ਨਹੀਂ ਦੇ ਸਕਦੇ, ਕਰੰਟ ਅਫੇਅਰ ਤੇ ਗੱਲ ਨਹੀਂ ਕਰ ਸਕਦੇ, ਸਿਰਫ ਗਾਣੇ ਸੁਣਾ ਸਕਦੇ ਨੇ। ਹੁਣ ਜਿਵੇਂ ਇਹ ਪੰਜਾਬ ਦੇ ਨੌ ਸ਼ਹਿਰਾਂ 'ਚ 28 ਨਵੇਂ ਲੋਕਲ FM radio station ਖੋਲ੍ਹਣ ਦੀ ਤਿਆਰੀ ਹੈ। ਇਹਨਾਂ ਦੇ ਵਿੱਚ ਲੁਧਿਆਣੇ 'ਚ ਚਾਰ ਖੋਲ੍ਹਣਗੇ, ਬਾਕੀ ਅੱਠ ਸ਼ਹਿਰਾਂ ਦੇ ਵਿੱਚ ਤਿੰਨ ਤਿੰਨ ਨਵੇਂ ਸਟੇਸ਼ਨਾਂ ਦੇ ਲਾਇਸੈਂਸ ਦਿੱਤੇ ਗਏ ਨੇ, ਜਿਹਦੇ ਵਿੱਚ ਅਬੋਹਰ, ਬਰਨਾਲਾ, ਬਠਿੰਡਾ, ਫਿਰੋਜ਼ਪੁਰ, ਹੁਸ਼ਿਆਰਪੁਰ, ਲੁਧਿਆਣਾ, ਮੋਗਾ, ਮੁਕਤਸਰ, ਪਠਾਨਕੋਟ। ਯਾਨੀ ਇਹਨਾਂ 'ਚ ਆਪਣੇ ਲੋਕਲ ਰੇਡੀਓ ਸਟੇਸ਼ਨ ਖੋਲ੍ਹਣਗੇ ਅਬੋਹਰ, ਬਰਨਾਲਾ, ਬਠਿੰਡਾ, ਫਿਰੋਜ਼ਪੁਰ, ਹੁਸ਼ਿਆਰਪੁਰ, ਲੁਧਿਆਣਾ, ਮੋਗਾ, ਮੁਕਤਸਰ ਤੇ ਪਠਾਨਕੋਟ। ਲੁਧਿਆਣੇ 'ਚ ਤਾਂ ਪਹਿਲਾਂ ਹੀ ਕਈ ਲੋਕਲ FM station ਚੱਲ ਰਹੇ ਨੇ। ਬਠਿੰਡਾ ਦੇ ਵਿੱਚ ਵੀ FM radio ਸਰਕਾਰੀ ਚੱਲ ਰਿਹਾ। ਬਾਕੀ ਸ਼ਹਿਰਾਂ ਦੇ ਵਿੱਚ ਪਹਿਲੀ ਵਾਰੀ ਲੋਕਲ FM radio station ਖੁੱਲ੍ਹਣਗੇ। ਇਸ ਸੰਬੰਧੀ ਕੱਲ੍ਹ ਕੇਂਦਰੀ ਮੰਤਰੀ ਮੰਡਲ ਨੇ ਪੰਜਾਬ ਦੇ ਨੌ ਸ਼ਹਿਰਾਂ 'ਚ ਨਵੇਂ ਜਿਹੜੇ ਨੇ 28 ਲੋਕਲ FM station ਖੋਲ੍ਹਣ ਦਾ ਐਲਾਨ ਕੀਤਾ ਹੈ। ਜਿਸ ਤਰ੍ਹਾਂ ਲਾਇਸੈਂਸ ਓਪਨ ਈ-ਆਕਸ਼ਨ ਦੇ ਮਾਧਿਅਮ ਦੇ ਨਾਲ ਸਭ ਤੋਂ ਜ਼ਿਆਦਾ ਬੋਲੀ ਲਾਉਣ ਵਾਲਿਆਂ ਨੂੰ ਦਿੱਤੇ ਜਾਣਗੇ। ਹੁਣ ਇਹਦੇ 'ਚ ਬੋਲੀ ਕੌਣ ਲਾਉਣਗੇ, ਇਹ ਕਿੱਦਾਂ ਦਾ ਰੇਡੀਓ ਸਿਸਟਮ ਹੋਏਗਾ, ਜਿਸ ਸੰਬੰਧੀ ਅਬੋਹਰ ਦੇ ਵਿੱਚ ਤਿੰਨ ਰੇਡੀਓ ਸਟੇਸ਼ਨ ਖੋਲ੍ਹਣਗੇ, ਛੋਟਾ ਜਿਹਾ ਸ਼ਹਿਰ ਹੈ। ਬਰਨਾਲੇ 'ਚ ਤਿੰਨ ਰੇਡੀਓ ਸਟੇਸ਼ਨ ਖੋਲ੍ਹਣਗੇ, ਬਠਿੰਡਾ 'ਚ ਤਿੰਨ ਪ੍ਰਾਈਵੇਟ ਰੇਡੀਓ FM ਖੋਲ੍ਹਣਗੇ, ਫਿਰੋਜ਼ਪੁਰ ਦੇ ਵਿੱਚ ਤਿੰਨ FM ਖੋਲ੍ਹਣਗੇ, ਹੁਸ਼ਿਆਰਪੁਰ ਦੇ ਵਿੱਚ ਤਿੰਨ ਰੇਡੀਓ FM station ਖੋਲ੍ਹਣਗੇ, ਲੁਧਿਆਣਾ 'ਚ ਚਾਰ FM station ਖੋਲ੍ਹਣਗੇ। ਹਾਲਾਂਕਿ ਮੋਗਾ ਚਾਹ ਜੋਗਾ ਕਹਿੰਦੇ ਸੀਗੇ, ਕਿਉਂਕਿ ਉਹਦਾ ਕਾਰਨ ਇਹ ਸੀ ਕਿਉਂਕਿ ਜਦੋਂ ਕਲਕੱਤੇ ਤੋਂ ਚਾਹ ਆਉਣ ਲੱਗੀ ਆ ਅਸਾਮ ਤੋਂ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ, ਤੇ ਉਹਦੀ ਟਰਾਂਸਪੋਰਟੇਸ਼ਨ ਮੋਗਾ 'ਚ ਹੁੰਦੀ ਸੀ। ਇੱਥੋਂ ਫਿਰ ਪਾਕਿਸਤਾਨ, ਅਫਗਾਨਿਸਤਾਨ ਤੱਕ ਚਾਹ ਜਾਂਦੀ ਸੀ ਗੋਰਿਆਂ ਦੀ, ਤੇ ਇੱਥੇ ਚਾਹ ਦੀ ਲੱਦ ਲਦਾਈ ਹੁੰਦੀ ਸੀ, ਤੇ ਉੱਥੇ ਫਿਰ ਚਾਹ ਕੁਦਰਤੀ ਕੋਈ ਪੇਟੀ ਟੁੱਟ ਗਈ ਜਾਂ ਵੰਡਤੀ ਲੇਬਰ ਨੂੰ। ਉੱਥੇ ਚਾਹ ਪੀਣ ਦਾ ਰਿਵਾਜ ਪੰਜਾਬ 'ਚ ਸਭ ਤੋਂ ਪਹਿਲਾਂ ਮੋਗੇ ਹੋਇਆ ਸੀਗਾ। ਇਸ ਕਰਕੇ ਮੋਗਾ ਚਾਹ ਜੋਗਾ, ਕਿਉਂਕਿ ਟਰਾਂਸਪੋਰਟਰ ਬਹੁਤ ਨੇ ਮੋਗਾ ਏਰੀਏ 'ਚ।
ਅਤੇ ਇਸ ਕਰਕੇ ਮੋਗਾ ਚਾਹ ਜੋਗਾ ਇਹ ਮਿਹਣਾ ਹੋ ਗਿਆ, ਕਿਉਂਕਿ ਚਾਹ ਨੂੰ ਤਾਂ ਬੁਰਾ ਸਮਝਿਆ ਜਾਂਦਾ ਸੀ, ਨਾਮਧਾਰੀ ਤਾਂ ਚਾਹ ਨੂੰ ਬਹੁਤ ਨਫ਼ਰਤ ਕਰਦੇ ਨੇ, ਹੈ ਨਾ। ਕਦੇ 10 ਵਜੇ ਦੀ ਚਾਹ ਬੜੀ ਮਸ਼ਹੂਰ ਹੁੰਦੀ ਸੀ, ਚਾਹ ਚੰਗੀ ਥੱਲੇ ਦੀ ਲੜਾਈ ਹੱਲੇ ਦੀ, ਤੀਵੀਆਂ 'ਚੋਂ ਤੀਵੀਂ ਚੰਗੀ ਜੋਗੇ ਰੱਲੇ ਦੀ। ਸੋ ਇਸ ਕਰਕੇ ਉਹ ਥੱਲੇ ਦੀ ਜਾਂ ਉੱਪਰ ਦੀ ਚਾਹ ਜਿਹੜੀ ਹੈ ਮੋਗੇ ਵਾਲਿਆਂ ਦੇ ਕੰਮ ਆਉਂਦੀ ਸੀ। ਅਤੇ ਮੋਗੇ 3 FM ਖੋਲ੍ਹਣਗੇ, ਮੁਕਤਸਰ ਸਾਹਿਬ ਦੇ ਵਿੱਚ 3 ਅਤੇ ਪਠਾਨਕੋਟ 'ਚ 3 FM ਖੋਲ੍ਹਣਗੇ। ਇਹ ਕੰਮ ਕਿੱਦਾਂ ਕਰਨਗੇ, ਇਹ ਕਿੱਦਾਂ ਆਏਗਾ? ਇਹਦੇ ਵਿੱਚ ਪੰਜਾਬੀ ਦੇ ਨਵੇਂ ਪ੍ਰੋਗਰਾਮ ਹੋਣਗੇ, ਰੁਜ਼ਗਾਰ ਦੇ ਕੁਝ ਮੌਕੇ ਪੈਦਾ ਹੋਣਗੇ। ਇਹ ਠੀਕ ਹੈ ਕਿ ਇੱਕ ਸਟੇਸ਼ਨ 'ਤੇ 5-7 ਬੰਦਿਆਂ ਨੂੰ ਜੋਬ ਮਸਾਂ ਮਿਲੂਗੀ, ਇਸ ਤੋਂ ਵੱਧ ਨਹੀਂ। ਨਹੀਂ ਤਾਂ ਕਰਦੇ ਕੀ ਹੈ, ਜਿਵੇਂ ਉਰੇ FM ਚੱਲਦੇ ਨੇ, ਉਹ ਉੱਥੋਂ ਫੀਡਬੈਕ ਦਿੱਲੀ ਤੋਂ ਦੇਈ ਜਾਂਦੇ ਨੇ। ਖੈਰ, ਕੁਛ ਲੋਕਾਂ ਨੂੰ ਜੋਬ ਮਿਲੇਗੀ। ਸੋ ਪੰਜਾਬ ਦੇ ਵਿੱਚ ਇਹ 28 ਨਵੇਂ ਰੇਡੀਓ ਸਟੇਸ਼ਨ ਖੋਲ੍ਹਣ ਜਾ ਰਹੇ ਨੇ, ਜਿਸ ਨਾਲ 1000 ਰੁਜ਼ਗਾਰ ਪੈਦਾ ਹੋਏਗਾ ਅੰਦਾਜ਼ਾ, ਜਿਸ ਦੇ ਵਿੱਚ ਰੇਡੀਓ ਜੌਕੀ ਯਾਨੀ ਰੇਡੀਓ ਪੇਸ਼ ਕਰਨ ਵਾਲੇ, ਪ੍ਰੋਡਿਊਸਰ, ਕੰਟੈਂਟ ਕ੍ਰੀਏਟਰ ਅਤੇ ਹੋਰ ਟੈਕਨੀਸ਼ੀਅਨਾਂ ਨੂੰ ਕੰਮ ਅਤੇ ਰੁਜ਼ਗਾਰ ਮਿਲੇਗਾ। ਲੋਕਲ ਕਲਾਕਾਰਾਂ ਨੂੰ ਰੇਡੀਓ 'ਤੇ ਆਉਣ ਦਾ ਮੌਕਾ ਮਿਲੇਗਾ, ਸਥਾਨਕ ਬੋਲੀ ਅਤੇ ਪੰਜਾਬੀ ਸੱਭਿਆਚਾਰ ਨੂੰ ਵਧਾਵਾ ਮਿਲੇਗਾ ਅਤੇ ਵੋਕਲ ਅਤੇ ਲੋਕਲ ਦੀ ਪਹਿਲ ਨੂੰ ਅੱਗੇ ਵਧਾਇਆ ਜਾਏਗਾ, ਵੋਕਲ ਫਾਰ ਲੋਕਲ। ਸਰਕਾਰੀ ਪ੍ਰੋਗਰਾਮਾਂ ਦਾ ਜ਼ਿਆਦਾ ਤੇਜ਼ੀ ਨਾਲ ਪ੍ਰਚਾਰ ਹੋਏਗਾ, ਯਾਨੀ ਮੋਦੀ ਸਾਹਿਬ ਦੀ ਮਨ ਕੀ ਬਾਤ ਹੀ ਚੱਲੇਗੀ ਜ਼ਿਆਦਾ ਤਾਂ, ਜਾਂ ਮਾਨ ਸਾਹਿਬ ਦੀ ਭਗਵੰਤ ਦੀ ਚੱਲੇਗੀ। ਅਤੇ ਇਸ ਵਾਰ ਇਹ FM ਸਟੇਸ਼ਨਾਂ 'ਤੇ ਪੰਜਾਬੀ ਕੰਟੈਂਟ ਦੇਣ ਲਈ ਖਾਸ ਤੌਰ 'ਤੇ ਇਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ। ਅਤੇ ਇਸ ਕਰਕੇ ਆਪਣੇ ਸ਼ਹਿਰਾਂ ਨਾਲ ਜੁੜੀਆਂ ਮੌਸਮ ਦੀਆਂ, ਟਰੈਫਿਕ ਦੀਆਂ ਖਬਰਾਂ ਸਾਂਝੀਆਂ ਕੀਤੀਆਂ ਜਾਣਗੀਆਂ। ਨਵੇਂ ਖੋਲ੍ਹੇ ਜਾ ਰਹੇ ਇਹਨਾਂ 9 FM ਸਟੇਸ਼ਨਾਂ ਦੇ ਵਿੱਚ, ਜਿਹੜੇ 7 ਮਾਲਵਾ ਜ਼ੋਨ ਦੇ ਵਿੱਚ ਨੇ 28 ਚੋਂ, ਇੱਕ ਦੁਆਬਾ ਅਤੇ ਇੱਕ ਮਾਝੇ ਨੂੰ ਮਿਲੇਗਾ ਅਤੇ ਹੁਸ਼ਿਆਰਪੁਰ ਅਤੇ ਦੁਆਬਾ ਦੇ ਵਿੱਚ ਅਤੇ ਪਠਾਨਕੋਟ ਮਾਝਾ ਰੀਜਨ ਦੇ ਵਿੱਚ ਆਉਂਦਾ। ਸੋ ਇਸ ਦੌਰਾਨ ਜਿਹੜਾ ਬਾਰਡਰ 'ਤੇ ਰੇਡੀਓ ਨੈਟਵਰਕ ਇਸ ਦੇ ਨਾਲ ਮਜ਼ਬੂਤ ਹੋ ਗਿਆ। ਜਿਨ੍ਹਾਂ ਸ਼ਹਿਰਾਂ ਦੇ ਵਿੱਚ FM radio ਖੋਲ੍ਹੇ ਜਾ ਰਹੇ ਨੇ, ਉਹਨਾਂ ਦੇ ਵਿੱਚ ਜਿਹੜੇ 3 ਸ਼ਹਿਰਾਂ ਦੀ ਜਿਹੜੀ ਸੀਮਾ ਹੈ ਸਿੱਧੀ ਬਾਰਡਰ ਪਾਕਿਸਤਾਨ ਨਾਲ ਲੱਗਦੀ ਹੈ, ਅਬੋਹਰ, ਪਠਾਨਕੋਟ ਅਤੇ ਫਿਰੋਜ਼ਪੁਰ। ਮੋਗਾ ਅਤੇ ਮੁਕਤਸਰ ਅਤੇ ਬਠਿੰਡਾ ਦੇ ਵੀ ਇਹ ਕਰੀਬ ਹੈ। ਸੋ ਇਸ ਕਰਕੇ ਬਾਰਡਰ ਏਰੀਏ 'ਚ ਰੇਡੀਓ ਨੈਟਵਰਕ ਮਜ਼ਬੂਤ ਹੋਏਗਾ। ਪਰ ਸਰਕਾਰ ਅਜੇ ਬਹੁਤ ਲੇਟ ਹੈ, ਕਿਉਂਕਿ ਹੁਣ ਤਾਂ ਇੰਟਰਨੈਟ ਦਾ ਜ਼ਮਾਨਾ, ਬੰਦਾ ਇੱਥੇ ਬੈਠਾ ਅੰਟਾਰਕਟਿਕਾ 'ਚ ਵੀ ਸੁਣਿਆ ਜਾਂਦਾ। ਸੋ ਇਸ ਕਰਕੇ ਹੁਣ ਸਰਕਾਰ ਬਹੁਤ ਲੇਟ ਹੈ, ਕਿਉਂਕਿ ਰੇਡੀਓ ਨੂੰ ਸਰਕਾਰ ਨੇ ਮਸਲਿਆ ਹੀ ਹੈ। ਉਹ ਰਾਜ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਕਿ ਅਸਲ ਦੇ ਵਿੱਚ ਇਹ ਜਿਹੜੇ FM ਆ ਰਹੇ ਨੇ, ਇਹ ਖਬਰਾਂ ਦੇਣਾ ਇਹਨਾਂ ਦੇ ਵੱਸ ਦੀ ਗੱਲ ਨਹੀਂ, ਜਾਂ ਖਬਰਾਂ ਦੇਣ ਦਾ ਇਹਨਾਂ ਨੂੰ ਸਿੱਧਾ ਅਧਿਕਾਰ ਨਹੀਂ ਹੈ, ਕਿਉਂਕਿ ਇਹ ਸਿਰਫ ਗਾਣੇ ਚਲਾ ਸਕਦੇ ਨੇ। ਜਿਹੜਾ IB ministry ਦੇ ਅਧੀਨ ਜਿਹੜੇ ਪਹਿਲਾਂ ਵੀ 56 FM ਖੁੱਲ੍ਹੇ ਸੀ ਪਹਿਲੀ ਵਾਰੀ, ਜਿਹੜੇ ਉਹਦੇ 'ਚ ਜ਼ਿਆਦਾ 200-250 ਖੁੱਲ੍ਹਿਆ ਸੀ, ਉਹਦੇ 'ਚ 56 ਤਾਂ ਰਿਲਾਇੰਸ ਲੈ ਗਿਆ ਸੀ ਉਦੋਂ।
ਬਿਗ FM, ਇਹਨਾਂ ਦੀ ਫਰੀਕੁਐਂਸੀ ਵੀ ਇੱਕੋ ਹੀ ਹੈ, ਜਿਵੇਂ 92.7। ਜਿਹੜਾ ਹੁਣ ਪਟਿਆਲੇ ਤੋਂ ਬੰਦਾ FM Reliance ਵਾਲਾ ਸੁਣਦਾ ਜਾਂਦਾ ਬਿਗ FM, ਜਦੋਂ ਚੰਡੀਗੜ੍ਹ ਜਾਂਦਾ, ਜਦੋਂ ਪਟਿਆਲੇ ਦੀ ਰੇਂਜ ਟੁੱਟ ਗਈ, ਕਿਉਂਕਿ ਇਹਨਾਂ ਦੀ 60 ਕਿਲੋਮੀਟਰ ਰੇਡੀਅਸ ਰੇਂਜ ਹੁੰਦੀ ਹੈ ਇੱਕ ਟਾਵਰ ਦੇ ਆਲੇ ਦੁਆਲੇ, ਕਿਉਂਕਿ ਟਾਵਰ ਇਹ ਆਪ ਨਹੀਂ ਲਾ ਸਕਦੇ, ਟਾਵਰ ਇਹਨਾਂ ਨੂੰ ਆਲ ਇੰਡੀਆ ਰੇਡੀਓ ਤੋਂ ਲੈਣਾ ਪੈਂਦਾ। ਯਾਨੀ ਪ੍ਰਾਈਵੇਟ ਟੈਲੀਵਿਜ਼ਨ ਦੇ ਨਾਲੋਂ ਪ੍ਰਾਈਵੇਟ ਰੇਡੀਓ ਚਲਾਉਣਾ ਮਹਿੰਗਾ ਆ। ਦੂਸਰਾ, ਇਹਨਾਂ ਨੂੰ ਕਰੰਟ ਅਫੇਅਰ 'ਤੇ ਗੱਲ ਕਰਨ ਦੀ ਆਗਿਆ ਨਹੀਂ ਹੈ, ਇਹ ਸਰਕਾਰ ਦੀ ਆਲੋਚਨਾ ਨਹੀਂ ਕਰ ਸਕਦੇ, ਅਤੇ ਫਿਰ ਇਹਨਾਂ ਨੂੰ ਗਾਣਿਆਂ ਲਈ ਉਹ ਸੁਣੇਗਾ, ਕਾਰ ਕੂਰ 'ਚ ਅਗਲਾ ਲਾ ਲਿਆ ਕਰੇਗਾ। ਸੋ ਇਹ ਕੋਈ ਬਹੁਤੀ ਕ੍ਰਾਂਤੀ ਇਸ ਦੇ ਨਾਲ ਨਹੀਂ ਆਉਣੀ। ਰੇਡੀਓ ਵੈਸੇ ਮੈਂ ਕਹਿੰਦਾ ਹੁੰਦਾ ਕਿ ਰੇਡੀਓ ਕੰਮ ਕਰਨ ਵਾਲਿਆਂ ਵਾਸਤੇ ਬਹੁਤ ਇਨਫੋਰਮੇਸ਼ਨ ਦਾ ਇੱਕ ਭੰਡਾਰ ਹੈ। ਹੱਥ ਕਾਰ ਵੱਲ, ਕੰਨ ਯਾਰ ਵੱਲ। ਅੱਗੇ ਜਦੋਂ ਢੋਲੇ ਮਾਹੀਏ ਗਾਉਂਦੇ, ਬਲਦਾਂ ਦੀਆਂ ਟੱਲੀਆਂ ਗਲਾਂ 'ਚ ਪਾਈਆਂ ਹੁੰਦੀਆਂ ਦੀ ਟੁਣਕਾਰ ਗੁੱਜਦੀ ਸੀ। ਹਲ ਵਾਹੁੰਦੇ ਲੋਕ ਸੁਹਾਗੀਆਂ ਮਾਰਦੇ ਮਿਰਜੇ ਦੀ ਸੱਦ ਲਾਉਂਦੇ ਸੀ ਅਤੇ ਨੇੜਲੇ ਖੇਤਾਂ ਵਾਲੇ ਵੀ ਉਸ ਦਾ ਆਨੰਦ ਲੈਂਦੇ ਸੀ। ਤੇਰੇ ਟੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਮੀਆਂ ਵਾਰਿਸ ਸ਼ਾਹ ਦੀ ਹੀਰ ਗਾਉਂਦੇ ਹੁੰਦੇ ਸੀ। ਇੱਕ ਬੰਦਾ ਗਾਉਂਦਾ ਅਤੇ ਬਾਕੀ ਸੁਣਦੇ। ਹੱਥ ਕਾਰ ਵੱਲ ਯਾਨੀ ਕਿਰਤ ਵੱਲ ਅਤੇ ਕੰਨ ਯਾਰ ਵੱਲ, ਉਹ ਮਾਧਿਅਮ ਹੈ ਕਿ ਤੁਸੀਂ ਕੰਮ ਕਰਦੇ ਕਰਦੇ ਰੇਡੀਓ ਸੁਣ ਸਕਦੇ ਹੋ। ਦੁਨੀਆ ਦਾ ਵਾਹਦ ਬੈਸਟ ਮਾਧਿਅਮ ਹੈ। ਅਖਬਾਰ ਪੜ੍ਹੋਗੇ ਤਾਂ ਤੁਹਾਨੂੰ ਦੋਨੇ ਹੱਥਾਂ 'ਚ ਅਖਬਾਰ ਫੜਿਆ ਹੋਣਾ ਜਾਂ ਟੇਬਲ 'ਤੇ ਰੱਖਿਆ ਹੋਊਗਾ, ਤੁਸੀਂ ਚਾਹ ਵੀ ਨਹੀਂ ਪੀ ਸਕਦੇ, ਨਿਗਾਹ ਅਖਬਾਰ 'ਚ ਗੱਡੀ ਹੋਊਗੀ। ਟੈਲੀਵਿਜ਼ਨ ਦੇਖਦੇ ਹੋ, ਨਿਗਾਹ ਸਕਰੀਨ 'ਤੇ ਹੋਏਗੀ। ਰੇਡੀਓ ਸੁਣਦੇ ਤੁਹਾਨੂੰ ਨਿਗਾਹ ਲਾਉਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਕੰਨ ਦੇ ਜ਼ਰੀਏ ਉਸ ਜਰਨਲਿਸਟ ਨਾਲ, ਜੌਕੀ ਨਾਲ, ਪੇਸ਼ਕਾਰ ਨਾਲ ਜੁੜੇ ਹੁੰਦੇ ਹੋ। ਰੇਡੀਓ ਇਸ ਕਰਕੇ ਵਾਹਦ ਹੈ। ਦਰਬਾਰ ਸਾਹਿਬ ਤੋਂ ਰੇਡੀਓ ਸੁਣਦੇ ਹੋ ਅਤੇ TV ਦੇਖਦੇ ਹੋ, TV ਵੇਖਦੇ ਤੁਹਾਡਾ ਧਿਆਨ ਭਟਕੇਗਾ, ਕਿਉਂਕਿ TV ਵੇਖਦਿਆਂ ਤੁਸੀਂ ਦੇਖੋਗੇ ਕਿ ਚੰਦੋਏ ਦਾ ਰੰਗ ਕਿੱਦਾਂ ਦਾ ਆ, ਮੱਥਾ ਟੇਕਣ ਕੌਣ ਆ ਗਿਆ। ਜੇ ਤੁਸੀਂ ਰੇਡੀਓ ਸੁਣਦੇ ਹੋ ਤਾਂ ਤੁਹਾਡੀ ਇਕਾਗਰਤਾ ਸ਼ਬਦ ਨਾਲ ਬਣੇਗੀ। ਵੈਸੇ ਵੀ ਮੇਰੇ ਖਿਆਲ 8 ਜਾਂ 10 ਸੈਕਿੰਡ ਜਾਂ 20 ਸੈਕਿੰਡ ਜਾਂ ਸ਼ਾਇਦ 30 ਸੈਕਿੰਡ ਰੇਡੀਓ ਦੀ ਆਵਾਜ਼ ਪਹਿਲਾਂ ਆਉਂਦੀ ਹੈ ਅਤੇ TV ਦਾ ਸਿਗਨਲ ਬਾਅਦ 'ਚ ਆਉਂਦਾ, ਕਿਉਂਕਿ ਇਹਦਾ ਰੇਡੀਓ ਦਾ ਸਿਗਨਲ ਫਾਸਟ ਹੈ TV ਦੇ ਸਿਗਨਲ ਨਾਲੋਂ। ਅਤੇ ਇਹਦੇ 'ਚ ਇੰਟਰਨੈਟ ਵੀ ਸਸਤਾ ਲੱਗਦਾ, ਖਰਚਾ ਵੀ ਸਸਤਾ। ਰੇਡੀਓ 200-250 ਦਾ ਅਤੇ ਟੈਲੀਵਿਜ਼ਨ ਲਈ ਕਿੰਨਾ ਤਾਮਝਾਮ, ਪਹਿਲਾਂ ਵੀਡੀਓ ਰਿਕਾਰਡਿੰਗ ਕਰੋ, ਫਿਰ ਐਡਿਟ ਕਰੋ, ਫਿਰ ਫੀਡ ਭੇਜੋ। ਇਹ ਸਿੱਧਾ ਹੀ ਇੱਥੋਂ ਘੰਗੂਰਾ ਮਾਰਿਆ ਅਤੇ ਸਿੱਧਾ ਜਾ ਕੇ ਕੁਵੈਤ 'ਚ ਵੱਜਣਾ। ਸੋ ਇਸ ਕਰਕੇ ਇਹ ਰੇਡੀਓ ਜਿਹੜੇ ਖੋਲ੍ਹੇ ਤਾਂ ਜਾ ਰਹੇ ਨੇ, ਪਰ ਸਮੇਂ ਤੋਂ ਬਹੁਤ ਲੇਟ ਨੇ। ਸੋ ਪੰਜਾਬ ਦੇ ਜਿਹੜੇ ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚ ਇਹ FM station ਖੋਲ੍ਹੇ ਜਾ ਰਹੇ ਨੇ, ਇਹ ਹੁਣ ਸਾਰੇ ਆਲ ਇੰਡੀਆ ਰੇਡੀਓ ਚੰਡੀਗੜ੍ਹ ਜਾਂ ਆਲ ਇੰਡੀਆ ਰੇਡੀਓ ਸਟੇਸ਼ਨ ਜਲੰਧਰ 'ਤੇ ਨਿਰਭਰ ਨੇ, ਜਾਂ ਫਿਰ ਲੋਕਲ ਬਠਿੰਡਾ ਜਾਂ ਪਟਿਆਲਾ FM 'ਤੇ ਨਿਰਭਰ ਨੇ ਅਤੇ ਇਸ ਕਰਕੇ ਇਹਨਾਂ ਸ਼ਹਿਰਾਂ ਦੇ ਵਿੱਚ FM radio ਸਟੇਸ਼ਨਾਂ ਦੀ ਮੰਗ ਕਾਫੀ ਸਮੇਂ ਤੋਂ ਕੀਤੀ ਜਾ ਰਹੀ ਸੀ, ਜਿਹੜੀ ਹੁਣ ਮੋਦੀ ਸਾਹਿਬ ਦੂਰ ਕਰ ਰਹੇ ਨੇ। ਹਾਲਾਂਕਿ ਇਹ ਬੜਾ ਪੁਰਾਣਾ ਫੈਸਲਾ ਜਿਹੜਾ ਲਟਕਦਾ, ਅਤੇ ਹੁਣ ਇਹਨਾਂ ਦੀ ਜਿਹੜੀ ਬੋਲੀ ਦੀ ਪ੍ਰਕਿਰਿਆ ਕਿ ਜਿਹੜਾ ਸਭ ਤੋਂ ਵੱਧ ਬੋਲੀ ਦੇਵੇਗਾ ਉਹ ਇਸ ਸਟੇਸ਼ਨ ਨੂੰ ਖਰੀਦੇਗਾ, ਅਤੇ ਬੋਲੀ ਇਹਨਾਂ ਦੀ ਮੈਨੂੰ ਨਹੀਂ ਲੱਗਦਾ ਕੋਈ ਆਮ ਬੰਦਾ ਖਰੀਦੇਗਾ, ਕਿਉਂਕਿ ਫਾਇਦਾ ਕੋਈ ਨਹੀਂ ਇਸ ਲਾਇਸੈਂਸ ਦੇ ਵਿੱਚ, ਕਿਉਂਕਿ ਇਹ ਓਪਨ ਆਕਸ਼ਨ ਦੇ ਰਾਹੀਂ ਇਹ ਬੋਲੀ ਹੋਣੀ ਹੈ ਅਤੇ ਜਿਸ ਦੇ ਰਾਹੀਂ ਪਹਿਲਾਂ ਵੀ ਜਿਵੇਂ 56 FM ਲਏ ਇਹਨਾਂ ਨੇ, ਰਿਲਾਇੰਸ ਵਾਲਿਆਂ ਨੇ, ਸਾਰੇ ਇੰਡੀਆ 'ਚ ਫਰੀਕੁਐਂਸੀ ਹੈ। ਹੁਣ ਜਦੋਂ ਖਬਰਾਂ ਦੇਣ ਦਾ ਸਿਲਸਿਲਾ ਸ਼ਾਇਦ ਖੋਲ੍ਹ ਦੇਣ ਜਲਦੀ, ਤਾਂ ਖਬਰਾਂ ਫਿਰ ਰਿਲਾਇੰਸ ਦੀਆਂ ਸੁਣਨਗੀਆਂ। ਸੋ ਜਿਸ ਦੌਰਾਨ ਅਜੇ ਤੱਕ ਇਹਨਾਂ ਨੂੰ ਖਬਰਾਂ ਦੇਣ ਦਾ ਅਧਿਕਾਰ ਨਹੀਂ, ਸਿਰਫ ਅਤੇ ਸਿਰਫ ਇਹ ਗਾਣੇ ਸੁਣਾ ਸਕਦੇ ਨੇ। ਹੁਣ ਆਈ ਗੱਲ ਪ੍ਰਵਾਸ ਦੀ। New Zealand, Australia, Canada, America, ਜਿੱਥੇ ਜਿੱਥੇ ਵੀ ਪੰਜਾਬੀ ਗਏ, ਉਹਨਾਂ ਨੂੰ ਗੋਰਿਆਂ ਨੇ ਫ੍ਰੀ ਰੇਡੀਓ ਦਿੱਤੇ ਕਿ ਆਪਣਾ ਰੇਡੀਓ ਚਲਾਓ, ਤਾਂ ਜੋ ਆਪਣੇ ਭਾਈਚਾਰੇ ਦੀ ਗੱਲ ਕਰੋ, ਆਪਣੇ ਗੀਤ, ਆਪਣੇ ਧਾਰਮਿਕ ਸਮਾਗਮਾਂ ਦੀ ਗੱਲ ਕਰੋ, ਉੱਥੇ ਗੌਸਪ ਲਾਓ, ਗੱਪਾਂ ਸ਼ੱਪਾਂ ਲਾਓ, ਤਾਂ ਜੋ ਲੋਕ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ, ਆਪਣੇ ਗਿਆਨ ਵਿਗਿਆਨ ਨਾਲ ਜੁੜੇ ਰਹਿਣ, ਆਪਣੇ ਗੀਤਾਂ ਦੇ ਨਾਲ, ਆਪਣੇ ਸ਼ਬਦਾਂ ਦੇ ਨਾਲ, ਆਪਣੀ ਬਾਣੀ ਦੇ ਨਾਲ ਜੁੜੇ ਰਹਿਣ, ਲੋਕਾਂ ਦਾ ਜੀਅ ਲੱਗਿਆ ਰਹੇ। ਉਹ ਮੈਂ ਪਿੱਛੇ ਜਿਹੇ ਇੱਕ ਪੋਸਟ ਪਾਈ ਸੀ ਕਈ ਸਾਲ ਪਹਿਲਾਂ ਵੀ ਜੇ ਰੇਡੀਓ ਜਿੰਨੇ ਇੰਡੀਆ ਤੋਂ ਚੱਲਦੇ ਨੇ ਜਾਂ ਬਾਹਰ ਚੱਲਦੇ ਨੇ, ਜੇ ਬੰਦ ਹੋ ਜਾਣ, NRI ਦਾ ਕੀ ਹਾਲ ਹੋਵੇ। 300-400 ਕਮੈਂਟ ਆਇਆ, ਸ਼ਾਇਦ ਮੇਰੀ ਫੇਸਬੁੱਕ 'ਤੇ ਪਿਆ ਹੋਵੇ। ਕਈ ਤਾਂ ਕਹਿੰਦੇ ਅਸੀਂ ਤਾਂ ਮਰ ਹੀ ਜਾਵਾਂਗੇ, ਜ਼ਿੰਦਗੀ ਰੁੱਖੀ ਹੋ ਜਾਏਗੀ। ਸੋ ਇਸ ਕਰਕੇ ਰੇਡੀਓ ਦਾ ਬਹੁਤ ਵੱਡਾ ਰੋਲ ਹੈ ਅਤੇ ਪਰ ਰੇਡੀਓ ਹੁਣ ਨਿਗਲ ਲਿਆ ਤਕਰੀਬਨ TV ਨੇ, ਅਤੇ ਅਸੀਂ TV ਤੋਂ ਰੇਡੀਓ ਵੱਲ ਆ ਗਏ ਹਾਂ, ਪਰ ਰੇਡੀਓ ਵਾਕਈ ਰੂਹ ਦੀ ਖੁਰਾਕ ਵਾਲੀ ਗੱਲ ਹੈ। ਸੋ ਇਸ ਕਰਕੇ ਨਵੇਂ ਰੇਡੀਓ ਆਏ ਨੇ, ਦੇਖੋ ਕਿਸ ਭਾਅ ਚੱਲਦੇ ਨੇ। ਆਪਣੇ ਨਾਲ ਸਤਨਾਮ ਸਿੰਘ ਜੀ ਦੁਬਈ ਤੋਂ ਜੁੜੇ ਨੇ, ਵਿਚਾਰ ਇਹਨਾਂ ਦੇ ਵੀ ਲੈ ਲੈਂਦੇ ਹਾਂ। ਸਤਨਾਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਰਦਾਰ ਬਹਾਦਰ ਸਰਦਾਰ Tiwana ਸਾਹਿਬ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਸਤਿ ਸ੍ਰੀ ਅਕਾਲ ਜੀ।
ਫਤਿਹ ਜੀ, ਸਤਿ ਸ਼੍ਰੀ ਅਕਾਲ।
Tiwana ਸਾਹਿਬ, ਰੇਡੀਓ ਬੜੀ ਚੰਗੀ ਚੀਜ਼ ਹੈ। ਜੇ ਰੇਡੀਓ ਨਾ ਨਾ ਹੁੰਦਾ ਤੇ ਜਿੱਦਾਂ ਨਿਰਮਲ ਸਿੰਘ ਖਾਲਸਾ ਚੜ੍ਹਾਈ ਕਰ ਗਿਆ ਨਾ ਰਾਗੀ, ਇਸੇ ਤਰ੍ਹਾਂ ਮੈਂ ਵੀ ਮਰ ਜਾਣਾ ਸੀ। 15 ਬਾਈ 15 ਦਾ ਕਮਰਾ ਸੀ, ਇਕੱਲਾ ਹੀ ਸੀ ਉੱਥੇ, ਤੇ ਮੈਂ ਸਿਰਫ ਤੁਹਾਨੂੰ ਰੇਡੀਓ ਸੁਣ ਸੁਣ ਕੇ ਮੇਰਾ ਮਨ ਲੱਗਾ ਰਹਿੰਦਾ ਵੀ ਤੁਸੀਂ ਆਖਿਆ ਸੀ ਥਾਂ, ਸਮਾਂ ਤੇ ਕਾਰਨ, ਤਿੰਨ ਚੀਜ਼ਾਂ ਹੋਣ ਤੇ ਫੇਰ ਮੌਤ ਹੁੰਦੀ ਆ, ਨਹੀਂ ਤੇ ਮੈਂ ਵੀ ਉੱਥੇ ਕਰੋਨਾ ਦੇ ਵਿੱਚ ਇਕੱਲਾ ਹੀ ਸਾਂ। ਰੇਡੀਓ ਬੜੀ ਤਗੜੀ ਚੀਜ਼ ਆ, ਤੁਹਾਂ ਬਲ ਦੇ ਕੇ ਬਚਾ ਛੱਡਿਆ ਉਦੋਂ।
ਮਿਹਰਬਾਨੀ।
ਦੂਜੀ ਗੱਲ ਕੀਤੀ ਤੁਹਾਂ ਸਰਦਾਰ ਜੀ, ਤੰਬਾਕੂ ਤੇ ਲਿਆਂਦਾ ਜਹਾਂਗੀਰ ਨੇ ਹਿੰਦੁਸਤਾਨ ਦੇ ਵਿੱਚ, ਭਾਰਤ ਵਿੱਚ, ਤੇ ਜਿਹੜੀ ਚਾਹ ਸੀ ਉਹ ਅੰਗਰੇਜ਼ਾਂ ਨੇ ਲਿਆਂਦੀ।
ਹੂੰ ਹੂੰ
ਤੇ ਤੀਜੀ ਗੱਲ ਤੁਹਾਂ ਕੀਤੀ ਭਈ ਆਹ ਇੱਕ ਮਤਲਬ ਭਾਊ ਨੇ ਗੱਲ ਦੱਸੀ ਵੀ ਮੈਂ ਨਿਆਣਾ ਸਾਂ ਤੇ ਮੇਰੇ ਮਾਮਿਆਂ ਨੇ ਸਾਈਕਲ ਦੇ ਦਿੱਤਾ, ਬਾਪ ਚੜ੍ਹਾਈ ਕਰ ਗਿਆ ਤੇ ਬਾਪ ਦੀ ਚੜ੍ਹਾਈ ਕਰਨ ਦੇ ਮਗਰੋਂ ਸਾਈਕਲ ਦੇ ਨਾਲ ਮੇਰਾ ਦਿਲ ਲੱਗ ਗਿਆ। ਤੇ ਮੈਂ ਸੋਚਣ ਡਿਆ ਵੀ ਉਹਨੇ ਆਖਿਆ ਧਿਆਨ ਦੂਜੇ ਬੰਨੇ ਕਰਨ ਵਾਸਤੇ ਕੁਝ ਨਾ ਕੋਈ ਸਾਧਨ ਕਰਨਾ ਚਾਹੀਦਾ, ਕੰਮ ਕਰਨਾ ਚਾਹੀਦਾ। ਤੇ ਇੱਕ ਫਿਲਮ ਰਿਲੀਜ਼ ਹੋਣੀ ਆ ਦੁੱਖ ਭੰਜਨੀ, ਹਾਂਜੀ, ਰਜਨੀ ਵਾਲੀ।
ਤੇ ਮੈਂ ਸੋਚਣ ਡਿਆ ਉਹ 31 ਤਰੀਕ ਨੂੰ, 30 ਤਰੀਕ ਨੂੰ ਚਾਲੂ ਹੋਣੀ ਆ, ਤੇ ਉਦੋਂ ਪਹਿਲਾਂ ਜਿਹੜੀ ਫਿਲਮ ਆ ਉਹਦੇ ਉੱਤੇ ਜਿਹੜੇ ਸਿੱਖਾਂ ਨੇ ਗੱਲ ਕਰਨੀ ਸੀ ਵੀ ਇਹਦਾ ਸਿੱਖ ਇਤਿਹਾਸ ਦੇ ਨਾਲ ਤੇ ਕੋਈ ਸੰਬੰਧ ਨਹੀਂ ਗਾ, ਵੀ ਨਹੀਂ ਮੰਨਦੇ ਸੂਰਜ ਪ੍ਰਕਾਸ਼ ਜਾਂ ਗੁਰਬਿਲਾਸ ਪਾਸ਼ੇ ਛੇਵੀਂ ਦੀ ਇਹ ਦੇਣ ਆ, ਉਹਦੇ ਵੱਲੋਂ ਧਿਆਨ ਹਟਾ ਕੇ ਤੇ ਕੰਗਣਾ ਦੀ ਫਿਲਮ ਵੱਲ ਧਿਆਨ ਨਹੀਂ ਕਰ ਦਿੱਤਾ ਲੋਕਾਂ ਦਾ ਭਲਾ ਆਪਾਂ।
ਹਾਂ, ਉਹ ਵੀ ਕਾਰਨ ਬਣ ਗਿਆ, ਪਰ ਇਹਦੇ 'ਚ ਹੁਣ ਤੁਸੀਂ ਵੇਖੋ ਅਸਲ 'ਚ ਕੀ ਹੋਇਆ ਨਾ, ਮਿੱਥ ਜ਼ਿਆਦਾ ਚੰਗੀ ਸਭ ਨੂੰ ਲੱਗਦੀ ਹੈ। ਤੇ ਉਸ ਦੌਰਾਨ ਤੁਸੀਂ ਵੇਖੋ ਕਿ ਆ ਹੁਣ ਫਿਲਮ ਜੋ ਹੈ, ਕਿਉਂਕਿ ਪਹਿਲਾਂ ਜਿਹੜੀ ਫਿਲਮ ਆਈ ਸੀ ਆਹੀ ਜਿਹੜਾ ਫਰੀਦਕੋਟ ਤੋਂ ਇਲੈਕਸ਼ਨ ਲੜਿਆ ਸੀ ਕਮੇਡੀਅਨ ਕਰਮਜੀਤ ਅਨਮੋਲ, ਉਹਨਾਂ ਦੀ ਇੱਕ ਫਿਲਮ ਨਹੀਂ ਸੀ ਆਈ ਜਿਸ ਤਰ੍ਹਾਂ ਉਹ ਮਤਲਬ ਮਰਾਸੀ ਬਣੇ ਹੁੰਦੇ ਨੇ, ਕੀ ਨਾਂ ਸੀ ਉਹਦਾ, ਮਸਤਾਨੇ।
ਅਰਦਾਸ, ਅਰਦਾਸ,
ਨਾ, ਮਸਤਾਨੇ, ਮਸਤਾਨੇ।
ਅੱਛਾ, ਹਾਂ, ਅੱਛਾ,
ਹਾਂ, ਮਸਤਾਨੇ ਫਿਲਮ ਸੀ ਕਿ ਮਤਲਬ ਉਹਨਾਂ ਨੇ ਆਖਿਆ ਸਿੱਖ ਕਿੱਦਾਂ ਦੇ ਹੁੰਦੇ ਨੇ, ਬਣ ਕੇ ਦਿਖਾਓ। ਇਹ ਸਿੱਖਾਂ ਦਾ ਪਹਿਰਾਵਾ ਪਾ ਲਿਆ ਇਹਨਾਂ ਨੇ, ਗੁਰਪ੍ਰੀਤ ਘੁੱਗੀ ਹੋਰਾਂ ਨੇ, ਤੇ ਫਿਰ ਜਦੋਂ ਇਹ ਸਿੱਖਾਂ ਦੇ ਭੇਸ 'ਚ ਆ ਗਏ ਇਹਨਾਂ ਨੇ ਤਾਂ ਉੱਥੇ ਆਹੂ ਲਾਹ ਦਿੱਤੇ ਜੀ, ਵੀ ਮਤਲਬ ਸਿੱਖ ਭੇਸ 'ਚ ਹੀ ਇੰਨੀ ਸ਼ਕਤੀ ਹੈ ਕਹਿੰਦੇ। ਤੇ ਉਹ ਫਿਲਮ 'ਚ ਜਿਵੇਂ ਲੋਕਾਂ ਨੇ ਜੁੱਤੀਆਂ ਲਾਹ ਕੇ ਫਿਲਮ ਵੇਖੀ, ਜਿਵੇਂ ਇਸ ਫਿਲਮ ਨੇ ਬਿਜ਼ਨਸ ਕੀਤਾ, ਉਸ ਤੋਂ ਬਾਅਦ ਫਿਲਮ ਵਾਲਿਆਂ ਨੂੰ ਲੱਗਿਆ ਕਿ ਯਾਰ ਜੇ ਪੈਸਾ ਬਟੋਰਨਾ ਤਾਂ ਤੁਸੀਂ ਆਹ ਕੰਮ ਕਰੋ। ਸੋ ਇਸ ਕਰਕੇ ਉਹ ਜਿਹੜਾ ਦੇਖੋ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਬਣੀ ਸੀ, ਐਨੀਮੇਸ਼ਨ ਸੀ, ਉਹ ਠੀਕ ਹੈ, ਇਨਫੋਰਮੇਸ਼ਨ ਬਹੁਤ ਜ਼ਰੀਆ ਸੀ, ਸਟੀਕ ਸੀਗੀ, ਜਿਹੜੀ ਇਤਿਹਾਸ ਦਾ ਹਿੱਸਾ ਸੀ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੰਧ 'ਚ ਚਿਣਨ ਨਾਲ ਨਹੀਂ ਹੋਈ ਬਲਕਿ ਉਹਨਾਂ ਦਾ ਗਲ ਕੱਟਣ ਨਾਲ ਹੋਈ ਆ। ਸ਼ਾਸ਼ਲ ਤੇ ਬਾਸ਼ਲ ਬੇਗ ਨੇ ਗਲ ਕੱਟਿਆ ਸੀਗਾ ਸਾਹਿਬਜ਼ਾਦਿਆਂ ਦਾ। ਉਹ ਛੋਟੇ ਸਾਹਿਬਜ਼ਾਦੇ ਅੱਧੀ ਘੜੀ ਜਾਣੀ ਕਿ 12 ਮਿੰਟ ਤੜਫਦੇ ਰਹੇ ਗਲਾ ਕੱਟਣ ਤੋਂ ਬਾਅਦ। ਉਹ ਇੱਕ ਸਿੱਖ ਇਤਿਹਾਸ ਤੇ ਮਤਲਬ ਅਥੈਂਟਿਸਿਟੀ ਤੇ ਸੀਗੀ ਉਹ, ਚਲੋ ਇੱਕ ਵਧੀਆ ਜ਼ਰੀਆ ਸੀਗਾ ਇਨਫੋਰਮੇਸ਼ਨ ਦਾ। ਉਸ ਦੌਰਾਨ ਤੁਸੀਂ ਵੇਖੋ ਉਹਦਾ ਜਿਹੜਾ ਨੈਗੇਟਿਵ ਗਿਆ, ਇੱਕ ਸੈਕਿੰਡ, ਉਹਦਾ ਜਿਹੜਾ ਨੈਗੇਟਿਵ ਗਿਆ, ਤੁਸੀਂ ਵੇਖੋ ਕਿ ਸਾਹਿਬਜ਼ਾਦਿਆਂ ਦੀਆਂ ਪਹਿਲਾਂ ਫੋਟੋਆਂ ਪ੍ਰਵਾਨਿਤ ਸੀ, ਪਰ ਉਸ ਤੋਂ ਬਾਅਦ ਹੁਣ ਤਾਂ ਸਾਹਿਬਜ਼ਾਦਿਆਂ ਦੀ ਪਛਾਣ ਹੀ ਨਹੀਂ ਆਉਂਦੀ। ਉਹ ਐਨੀਮੇਸ਼ਨ ਦੇ ਆਧਾਰ ਤੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਬਦਲ ਦਿੱਤੀਆਂ, ਸਾਹਿਬਜ਼ਾਦੇ ਵੱਡਿਆਂ ਦੀ ਮੁੱਛ ਕੁੰਡੀ ਕਰ ਦਿੱਤੀ, ਗੁਰੂ ਸਾਹਿਬ ਦੀਆਂ ਮੁੱਛਾਂ ਕੁੰਡੀਆਂ ਕਰ ਦਿੱਤੀਆਂ। ਉਸ ਫਿਲਮ ਦਾ ਇਹ ਨੁਕਸਾਨ ਹੋਇਆ। ਫਾਇਦਾ ਇਤਿਹਾਸਕ ਤੌਰ ਤੇ ਹੋਇਆ ਕਿ ਸਾਨੂੰ ਪਤਾ ਲੱਗ ਗਿਆ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਇੱਦਾਂ ਹੋਈ। ਪਹਿਲਾਂ ਅਸੀਂ ਸਮਝਦੇ ਸੀ ਕੰਧਾਂ 'ਚ ਸ਼ਹੀਦ ਹੋਏ, ਕਿਉਂਕਿ ਵੀਰ ਸਿੰਘ ਬੱਲ ਹੋਰਾਂ ਨੇ ਜੋ ਇਹਨੂੰ ਸਿਧਾਂਤ ਨੂੰ ਤਰੋੜ ਮਰੋੜ ਦਿੱਤਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਇਹ ਰਾਜ ਕਵੀ ਸੀਗੇ ਵੀਰ ਸਿੰਘ ਬੱਲ ਜਾਂ ਪੰਡਤ ਤਾਰਾ ਸਿੰਘ ਨਰੋਤਮ, ਇਹਨਾਂ ਦੋਨਾਂ 'ਚੋਂ ਸ਼ਾਇਦ ਇੱਕ ਦੀ ਕਿਤਾਬ ਹੈ ਕਥਾ ਗੁਰੂ ਕੇ ਸੂਤਨ ਕੀ ਜਾਂ ਇਸ ਤਰ੍ਹਾਂ ਦੀ ਕੋਈ ਕਿਤਾਬ ਹੈ, ਉਹਦੇ 'ਚ ਪਹਿਲੀ ਵਾਰੀ ਇਹ ਇਤਿਹਾਸ ਤਰੋੜਿਆ ਗਿਆ ਸੀਗਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੰਧਾਂ 'ਚ ਚਿਣਨ ਨਾਲ ਹੋਈ ਹੈ, ਤਾਂ ਜੋ ਉਸ ਸ਼ਹਾਦਤ ਨੂੰ ਸੌਫਟ ਕੀਤਾ ਜਾਵੇ, ਹਿੰਦੂ ਤੇ ਮੁਸਲਮਾਨਾਂ ਸਿੱਖਾਂ 'ਚ ਫਸਾਦ ਰੁਕ ਜਾਣ। ਇਹ ਪਟਿਆਲਾ ਸਟੇਟ ਦੇ ਸਰਕਾਰੀ ਕਵੀ ਦੀ ਜਾਂ ਲੇਖਕ ਦੀ ਕਿਤਾਬ ਨੇ ਮਤਲਬ ਉਸ ਇਤਿਹਾਸ ਨੂੰ ਹੀ ਝੁਠਲਾ ਦਿੱਤਾ ਜਿਹੜਾ ਬਾਬਾ ਦੁੰਨਾ ਸਿੰਘ ਹੰਡੂਰੀਆ ਨੇ ਨੇੜਿਓਂ ਦੇਖ ਕੇ ਲਿਖਿਆ। ਸਾਰੇ ਹਵਾਲੇ ਇਹੀ ਕਹਿੰਦੇ ਨੇ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਗਲਾ ਕੱਟਣ ਨਾਲ ਹੋਈ, ਕਿਉਂਕਿ ਉਹ ਜਦੋਂ ਮਹਿਸੂਸ ਕਰਦੇ ਗਲਾ ਕੱਟਣ ਦਾ ਸੀਨ ਕਿ ਛੋਟੇ ਸਾਹਿਬਜ਼ਾਦੇ ਤੜਫਦੇ ਰਹੇ ਤੇ ਸਿੱਖਾਂ ਦਾ ਗੁੱਸਾ ਵੱਧਦਾ ਸੀ ਇਸਲਾਮ ਪ੍ਰਤੀ, ਕੱਟੜ ਮੁਸਲਮਾਨਾਂ ਪ੍ਰਤੀ। ਹੁਣ ਪਟਿਆਲਾ ਸਟੇਟ ਨੇ ਲਾਈ ਸਕੀਮ ਕਿ ਆਪਣੇ ਰਾਜ ਦਰਬਾਰੀ ਲੇਖਕ ਤੋਂ ਉਹ ਇਤਿਹਾਸ ਬਦਲਵਾਤਾ।
ਇਸ ਦੌਰਾਨ ਉਸ ਫਿਲਮ ਨੇ ਇਤਿਹਾਸ ਨੂੰ ਚਲੋ ਸੱਚਾ ਪੇਸ਼ ਕੀਤਾ, ਪਰ ਇਹਦਾ ਜਿਹੜਾ ਨੈਗੇਟਿਵ ਗਿਆ, ਤੁਸੀਂ ਵੇਖੋ ਕਿ ਸਾਹਿਬਜ਼ਾਦਿਆਂ ਦੀਆਂ, ਗੁਰੂ ਪਰਿਵਾਰ ਦੀਆਂ, ਮਾਤਾ ਗੁਜਰੀ ਦੀਆਂ ਉਹ ਤਸਵੀਰਾਂ ਹੀ ਬਦਲ ਗਈਆਂ ਜਿਹੜੀਆਂ ਸੋਭਾ ਸਿੰਘ ਨੇ ਬਣਾਈਆਂ ਸੀ, ਜਾਂ ਭਾਵੇਂ ਕਿ ਤਸਵੀਰਾਂ ਦਾ ਕੋਈ ਸਿੱਖ ਇਤਿਹਾਸ ਨਾਲ ਬਹੁਤਾ ਸੰਪਰਕ ਨਹੀਂ, ਪਰ ਭੰਬਲ ਭੂਸਾ ਬਹੁਤ ਪੈਦਾ ਹੋ ਗਿਆ। ਹੁਣ ਆ ਜਦੋਂ ਮਸਤਾਨੇ ਫਿਲਮ ਦੀ ਸਫਲਤਾ ਹੋਈ, ਉਹਨੇ ਬਿਜ਼ਨਸ ਕੀਤਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਬੀਬੀ ਰਜਨੀ ਵਾਲਾ ਉਹ ਕਾਗੋ ਹੰਸ ਕਰੇ ਉਹ ਸ਼ਬਦ ਚੁੱਕ ਲਿਆ ਤੇ ਉਹਨੂੰ ਫਿਰ ਉਹੀ ਹਿੰਦੂ ਮੈਥੋਲੋਜੀ ਦੇ ਨਾਲ ਜੋੜ ਦਿੱਤਾ। ਸੋ ਇਹਦੇ 'ਚ ਇਹ ਹੈ ਕਿ ਹੁਣ ਸਿੱਖਾਂ 'ਚ ਜਾਂ ਜਿਵੇਂ ਟੋਟਲ ਹੀ ਦੁਨੀਆ 'ਚ ਅੰਧ ਵਿਸ਼ਵਾਸ ਜਾਂ ਮਿਥਿਹਾਸ ਨੂੰ ਮੁਹੱਬਤ ਵੱਧ ਰਹੀ ਹੈ, ਉਸ ਨੂੰ ਇਹ ਫਿਲਮਾਂ ਕੈਸ਼ ਕਰ ਰਹੀਆਂ ਨੇ। ਭਾਵੇਂ ਇਹਨਾਂ ਦੀ ਮਾਨਸਿਕਤਾ ਪੈਸਾ ਬਣਾਉਣਾ ਹੋਵੇ, ਪਰ ਕਿਤੇ ਨਾ ਕਿਤੇ ਉਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਅਗੇਂਸਟ ਵੀ ਨੇ ਇਸ ਤਰ੍ਹਾਂ ਦੀਆਂ ਫਿਲਮਾਂ ਜਾਂ ਕਿੱਸੇ। ਜੀ।
ਜੀ ਬਿਲਕੁਲ, ਉਹ ਜਿਹੜੇ ਹੈਗੇ ਨੇ ਮਲਵਈ ਰਾਜੇ ਨੇ, ਇਹਨਾਂ ਨੇ 1843 ਵਿੱਚ ਇਹਨਾਂ ਨੇ ਗ੍ਰੰਥ ਲਿਖਾਇਆ ਵਾ।
ਜੀ
ਇਹਦੇ ਕੋਲੋਂ ਸੂਰਜ ਪ੍ਰਕਾਸ਼ ਜਿਹੜਾ ਵਾ ਕਵੀ ਸੰਤੋਖ ਸਿੰਘ ਦੇ ਕੋਲੋਂ ਨਾਭਾ ਪਟਿਆਲੇ ਵਾਲੇ ਰਾਜਿਆਂ ਦਾ ਹੀ ਉਹ ਚੇਲਾ ਸੀਗਾ।
ਬਿਲਕੁਲ, ਕੈਂਥਲ ਦੇ ਰਾਜੇ ਨੇ, ਬਿਲਕੁਲ।
ਇਹਨਾਂ ਕਹਿੰਦੇ
ਸੂਰਜ ਪ੍ਰਕਾਸ਼ ਇੱਦਾਂ ਹੀ ਹੋਂਦ 'ਚ ਆਇਆ ਸਰਪ੍ਰਸਤੀ ਨਾਲ।
ਜੀ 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 ਤੇ 1893 ਚ ਦਸਵਾਂ ਗ੍ਰੰਥ ਹੋਂਦ ਵਿੱਚ ਆ ਗਿਆ। ਉਹ ਇਹ ਸਾਰਾ ਕੁਝ ਇਹਨਾਂ ਦੀ ਦੇਖ ਰੇਖ ਹੇਠ ਹੀ ਹੋਇਆ ਵਾ। ਮੇਰਾ ਮਤਲਬ ਵੀ ਵੇਖੋ, ਸਾਡੀ ਸ਼ਰਧਾ ਗੁਰੂ ਰਾਮਦਾਸ ਨੇ ਤੁੰਗ ਪਿੰਡ ਦੇ ਜੱਟਾਂ ਕੋਲੋਂ ਜ਼ਮੀਨ ਮੁੱਲ ਲੈ ਕੇ ਇੱਥੇ ਦਰਬਾਰ ਸਾਹਿਬ ਬਣਾਇਆ ਵਾ। ਉਹਨਾਂ ਨੇ ਛੱਪੜੀ ਕਰਕੇ ਨਹੀਂ ਸੀ ਦਰਬਾਰ ਸਾਹਿਬ ਇੱਥੇ ਬਣਾਇਆ ਜਾਂ ਤਲਾਅ ਨਹੀਂ ਸੀ ਬਣਾਇਆ, ਜਾਂ ਉਹਨਾਂ ਨੇ ਸਰੋਵਰ ਇਸ ਕਰਕੇ ਪੁੱਟਿਆ ਸੀ, ਗਰੀਬ ਆਵੇ ਅਮੀਰ ਆਵੇ, ਇੱਥੇ ਜਾਤ ਬਰਾਦਰੀ ਨੂੰ ਮਤਲਬ ਪਰਾਂ ਕਰਕੇ ਤੇ ਇੱਕ ਥਾਂ ਤੇ ਇਸ਼ਨਾਨ ਪਾਣੀ ਕੀਤਾ ਜਾਵੇ। ਕਿ ਜੇ ਇਹ ਦੁੱਖ ਭੰਜਨੀ ਬੇਰੀ ਵਾਲੀ ਜਿਹੜੀ ਗੱਲ ਕਰਦੇ ਨੇ, ਉਹ ਤੇ ਫਿਰ ਗੁਰਬਖਸ਼ ਸਿੰਘ ਕਾਲਾ ਅਫਗਾਨਾ ਆਪਣੀ ਕਿਤਾਬ ਵਿੱਚ ਲਿਖਦਾ ਕਿ 1973 ਚ ਸੁੱਕ ਗਈ ਆ। ਕਹਿੰਦਾ ਮੇਰੀ ਡਿਊਟੀ ਉਹ ਉੱਥੇ ਕੋਤਵਾਲੀ ਥਾਣੇ ਦੇ ਵਿੱਚ ਮੈਂ ਇੰਚਾਰਜ ਸੀਗਾ ਉਦੋਂ, 1973 ਦੇ ਵਿੱਚ ਬੇਰੀ ਸੁੱਕ ਗਈ, ਦੋਹਰੇ ਲਾਈ ਲੱਗ ਰਹੇ ਇਹਨਾਂ ਨੇ। ਚਲੋ ਜੀ, ਉਹ ਮਤਲਬ ਨਹੀਂ ਉਲਝਾਇਆ ਜਾਣ ਡਿਆ। ਦੂਜੀ ਗੱਲ ਸਰਦਾਰ ਜੀ ਹੋਰ ਕਰਨੀ ਸੀ। ਵੇਖੋ, ਜਿੰਨੇ ਪੰਜਾਬ ਦੇ ਰਾਗੀ, ਢਾਡੀ, ਪ੍ਰਚਾਰਕ, ਜਥੇਦਾਰ, ਅਕਾਲ ਤਖਤ ਦੇ ਹੈੱਡ ਗ੍ਰੰਥੀ ਜਾਂ ਤਖਤ ਅਨੰਦਪੁਰ ਸਾਹਿਬ ਦੇ ਹੈੱਡ ਗ੍ਰੰਥੀ, ਸਾਰੇ ਜਦੋਂ ਬਾਹਰਲੇ ਮੁਲਕ ਜਾਂਦੇ ਨੇ, ਏਅਰਪੋਰਟ ਤੇ ਕਿਰਪਾਨ ਆਪਣੀ ਲਾਹ ਕੇ ਜਮ੍ਹਾਂ ਕਰਾ ਕੇ ਜਾਂਦੇ ਨੇ, ਸਾਰੀ ਦੁਨੀਆ ਨੂੰ ਪਤਾ ਵਾ। ਪਰ ਆਹ ਸਾਡੇ ਕਿਸਾਨਾਂ ਨੇ ਉੱਥੇ ਜਿਹੜਾ ਰੌਲਾ ਖੜਾ ਕੀਤਾ ਵਾ, ਇਹਦੇ ਬਾਰੇ ਆਪਣਾ ਕੀ ਵਿਚਾਰ ਹੈ ਜੀ? ਵੇਖੋ, ਪ੍ਰੋਫੈਸਰ ਦਰਸ਼ਨ ਸਿੰਘ ਸਾਡੇ ਕੋਲ ਆਏ, ਸਾਡੇ ਸੱਦੇ ਪੱਤਰ ਤੇ ਮਸਕਟ ਨੇ ਬੜੇ ਬੰਦਿਆਂ ਨੂੰ ਬੁਲਾਇਆ ਉੱਥੇ। ਜਥੇਦਾਰ ਰਣਜੋਤ ਸਿੰਘ ਸੀਗਾ ਅਨੰਦਪੁਰ ਸਾਹਿਬ ਦਾ ਹੈੱਡ ਗ੍ਰੰਥੀ, ਉਹ ਵੀ ਆਏ ਨੇ। ਜਥੇਦਾਰ ਅਕਾਲ ਤਖਤ ਦਾ ਪ੍ਰੋਫੈਸਰ ਦਰਸ਼ਨ ਸਿੰਘ, ਉਹਨਾਂ ਵੀ ਕਿਰਪਾਨ ਲਾਹ ਕੇ ਸਾਡੇ ਕੋਲ ਆਏ ਨੇ, ਨਹਾ ਧੋ ਕੇ ਉਹਨਾਂ ਆਖਿਆ ਲਿਆਓ ਵੀ ਕਿਰਪਾਨ ਪਾਈਏ।
ਇਹ ਡੋਮੈਸਟਿਕ ਨਾ ਮਸਲਾ ਇਹ ਹੈ ਨਾ ਕਿ ਇੰਡੀਆ 'ਚ ਕਿਰਪਾਨ ਪਾਉਣ ਦੀ ਆਗਿਆ ਹੈ, ਡੋਮੈਸਟਿਕ ਏਅਰਲਾਈਨ ਜਿੰਨਾ ਇੰਡੀਆ 'ਚ ਚੱਲਦੀਆਂ ਉੱਥੇ ਬੰਦਿਸ਼ ਨਹੀਂ ਹੈ।
ਤੇ ਇਹ ਕੀ ਮਸਲਾ? ਮਤਲਬ
ਇਹ ਸਰਕਾਰ ਨੇ ਥੋੜ੍ਹਾ ਜਿਹਾ ਧੱਕਾ ਕੀਤਾ, ਪਰ ਉਸ ਕਿਰਪਾਨ ਦਾ ਜਿਹੜਾ ਟੋਟਲ ਸਾਈਜ਼ ਹੈ 6 ਇੰਚ ਹੋਣਾ ਚਾਹੀਦਾ, ਸਣੇ ਬਾਹਰੀ ਮਿਆਨ ਦੇ ਅੰਦਰਲਾ ਜਿਹੜਾ ਬਲੇਡ ਹੈ ਨਾ, ਕਈ ਬਲੇਡ ਕਹਤੇ ਵੀ ਕਿੰਤੂ ਕਰਦੇ ਨੇ, ਜਾਣੀ ਅੰਦਰ ਜੋ ਲੋਹੇ ਦਾ ਬਲੇਡ ਹੈ, ਫਾਲਾ ਕਹਿ ਲਈਏ, ਜਿਹੜੀ ਅਸਲ, ਕਿਉਂਕਿ ਤਲਵਾਰ ਕੰਪਲੀਟ ਨੂੰ ਕਿਹਾ ਜਾਂਦਾ ਕਿ ਲੋੜ ਹੀ ਨਹੀਂ ਸੀ ਪਈ ਉਹ, ਪਰ ਮਿਆਨ ਤਾਂ ਅਸੀਂ ਕਹਿੰਦੇ ਕਿ ਮਿਆਨ ਧੂਹ ਲਈ, ਮਿਆਨ ਚੋਂ ਤਲਵਾਰ ਧੂਹ ਲਈ, ਤਲਵਾਰ ਸਾਰੀ ਹੈ, ਯਾਨੀ ਟੋਟਲ ਮਿਆਨ ਤੇ ਤਲਵਾਰ ਦਾ ਸਾਈਜ਼ 6 ਇੰਚ ਹੋਣਾ ਚਾਹੀਦਾ, ਇਸ ਤੋਂ ਜ਼ਿਆਦਾ ਨਹੀਂ।
ਜੀ ਫਾਲਾ।
ਪਰ ਕਈਆਂ ਦੀ ਤਾਂ ਫੁੱਟ 'ਤੇ ਵੀ ਜਾਂਦੀ ਹੈ, ਲੰਬੀ ਹੁੰਦੀ ਹੈ, ਤੇ ਉਸ ਕਰਕੇ ਉਹ ਡੋਮੈਸਟਿਕ ਏਅਰਲਾਈਨ ਦੇ ਵਿੱਚ ਇਹ ਪਾਉਣ ਦਾ ਅਧਿਕਾਰ ਹੈਗਾ, ਜਿਹੜਾ ਕਿ ਇਹ ਧੱਕਾ ਐਵੀਏਸ਼ਨ ਅਥਾਰਟੀ ਨੇ ਕੀਤਾ। ਇੱਥੇ ਕਿਸਾਨ ਸਹੀ ਨੇ, ਪਰ ਉਹ ਮੁੱਦਾ ਉਹਨਾਂ ਨੂੰ ਮਿਲ ਗਿਆ ਜੀ, ਕਿਉਂਕਿ ਗੱਲ ਤਾਂ ਇਹ ਹੈ ਨਾ ਕਿ ਸਿੱਖਾਂ ਦੇ ਸੈਂਟੀਮੈਂਟ ਉਭਾਰਨੇ ਨੇ ਕਿ ਸਿੱਖ ਇੱਥੇ ਗੁਲਾਮ ਮਹਿਸੂਸ ਕਰਨ। ਜੇ ਸਿੱਖ ਗੁਲਾਮ ਮਹਿਸੂਸ ਹੋਣਗੇ ਤਾਂ ਹੀ ਫਿਰ ਜਿਹੜੇ ਪ੍ਰਚਾਰਕ ਨੇ, ਫਿਰ ਉਹ ਜਿਹੜੇ ਮੋਟਰਸਾਈਕਲਾਂ ਦੇ ਗੀਤ ਗਾਉਂਦੇ ਨੇ ਜਾਂ ਬੀਬੀ ਦਲੇਰ ਕੌਰ ਢਾਡੀ ਜਿਹੜੀ ਹੈਗੀ, ਉਹਨਾਂ ਨੇ ਫਿਰ ਇਹ ਪ੍ਰਸੰਗ ਸੁਣਾਉਣੇ ਨੇ। ਅੰਮ੍ਰਿਤਪਾਲ ਸਿੰਘ ਨੇ ਫਿਰ ਇਹੀ ਤਾਂ ਹੀ ਕਹਿਣਾ, ਦੇਖੋ ਸਿੱਖਾਂ ਨਾਲ ਧੱਕਾ ਹੋ ਗਿਆ। ਹੁਣ ਜੇ ਕਿਸਾਨਾਂ ਦੀਆਂ ਕਿਰਪਾਨਾਂ ਕਰਕੇ ਉਹਨਾਂ ਨੂੰ ਰੋਕਿਆ ਗਿਆ ਤਾਂ ਕੁਦਰਤੀ ਹੈ ਕਿ ਸਿੱਖ ਸਟੇਜਾਂ ਤੋਂ ਬੋਲਣਗੇ, ਉਹ ਧਾਰਮਿਕ ਮੁੱਦਾ ਬਣਾਉਣਗੇ, ਜਿਵੇਂ ਕੰਗਣਾ ਬਣਾ ਰਹੀ ਹੈ। ਸੋ ਇਹ ਜਾਣਬੁੱਝ ਕੇ ਕੇਂਦਰ ਸਰਕਾਰ ਮਾੜੀ ਗੋਟੀਆਂ ਖੇਡ ਰਹੀ ਹੈ ਤਾਂ ਜੋ ਪੰਜਾਬ ਨੂੰ ਉਕਸਾਇਆ ਜਾਵੇ, ਤਾਂ ਜੋ ਪੰਜਾਬ ਮੁੜ ਕੇ ਖਾਲਿਸਤਾਨ ਦੇ ਰਾਹ ਤੁਰੇ। ਜੀ।
ਮਿਹਰਬਾਨੀ ਸਰਦਾਰ ਸਾਹਿਬ, ਧੰਨਵਾਦ, ਧੰਨਵਾਦ ਸਰਦਾਰ ਸਾਹਿਬ।
thank you, ਮਿਹਰਬਾਨੀ, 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 thank you. ਸੋ ਅਸਲ ਦੇ ਵਿੱਚ ਇਹ ਕਿਸਾਨਾਂ ਨਾਲ ਧੱਕਾ, ਕਿਉਂਕਿ ਜੇ 6 ਇੰਚ ਤੋਂ ਵੱਡੀ ਹੈ ਤਾਂ ਉਹ ਪੱਖ ਰੱਖਣ ਨਾ ਅਥਾਰਟੀ, ਕਿਉਂਕਿ 6 ਇੰਚ ਦੀ ਆਫੀਸ਼ੀਅਲੀ ਪ੍ਰਵਾਨਗੀ ਮਿਲੀ ਹੋਈ ਹੈ, ਕੋਈ ਵੀ ਬੰਦਾ 6 ਇੰਚ ਦੀ ਕਿਰਪਾਨ ਪਾ ਕੇ ਜਾ ਸਕਦਾ ਹੈ ਨਾ। ਸੋ ਇਸ ਦੌਰਾਨ ਪਰ ਇਹ ਆਮ ਦੇਖਣ ਨੂੰ ਮਿਲਦਾ, ਜਿਸ ਤਰ੍ਹਾਂ ਹੁਣ ਚਾਈਨਾ ਦੀਆਂ ਵੀ ਬਹੁਤ ਸਾਰੀਆਂ ਕਿਰਪਾਨਾਂ ਆ ਗਈਆਂ ਨੇ, ਉਹ ਤਾਂ ਮਤਲਬ ਦੋ ਦੋ ਗਿੱਠ ਦੀਆਂ ਨੇ, ਲੰਮੀਆਂ ਨੇ। ਗੱਲ ਇਹ ਹੈ ਕਿ ਜਿੱਡਾ ਵੱਡਾ ਸਿੱਖ ਓਡੀ ਵੱਡੀ ਕਿਰਪਾਨ, ਇੱਕ ਸ਼ਰਤ ਹੋ ਗਈ ਹੈ। ਹੁਣ ਮਾਨ ਸਾਹਿਬ ਤਾਂ 3 ਫੁੱਟ ਹੀ ਰੱਖਣ ਲੱਗ ਪਏ ਨੇ, ਉਹ ਲੈ ਕੇ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ। 6 ਇੰਚ ਦੀ ਮਿਆਦ ਆਫੀਸ਼ੀਅਲੀ ਸੰਵਿਧਾਨਕ ਮਿਲੀ ਹੋਈ ਹੈ, ਓਨੀ ਪ੍ਰਵਾਨ ਹੈ। ਜੇ ਓਨੀ ਨੂੰ ਰੋਕਦੇ ਨੇ ਤਾਂ ਇਹ ਧੱਕਾ ਆ। ਹੁਣ ਆਪਾਂ ਕੱਲ੍ਹ ਵੀ ਗਦਰ ਦੇ ਇਤਿਹਾਸ 'ਚ ਜ਼ਿਕਰ ਕੀਤਾ ਕਿ ਇੱਕ ਉਹ ਜਿਹੜੇ ਸੀਗੇ ਭਾਈ ਪਰਮਾਨੰਦ ਸੀ, ਜਿਨ੍ਹਾਂ ਨੇ ਪੱਗ ਦੀ ਲੜਾਈ ਲੜੀ ਸਿੱਖਾਂ ਦੇ ਨਾਲ, ਉਹ ਵੀ ਖੁਦ ਪੱਗ ਬੰਨ੍ਹਦੇ ਸੀਗੇ। ਸੋ ਇਸ ਕਰਕੇ ਇਹ ਜਿਹੜਾ ਇੱਕ ਮੈਸੇਜ ਹੈ ਨਾ, ਉਹ ਇਹੀ ਹੈ ਕਿ ਕਿਤੇ ਨਾ ਕਿਤੇ ਸਿੱਖਾਂ ਨੂੰ ਇਸ ਮਾਮਲੇ 'ਚ ਉਕਸਾਇਆ ਜਾਵੇ। ਖੈਰ, ਆਪਣੀ ਗੱਲ ਰੇਡੀਓ 'ਤੇ ਚੱਲੀ ਸੀ। ਸੋ ਰੇਡੀਓ ਵਾਹਦ ਮਾਧਿਅਮ ਹੈ। ਕੋਸ਼ਿਸ਼ ਕਰਿਆ ਕਰੋ ਕਿ ਇਹ ਨਹੀਂ ਕਿ Tiwana Radio ਸੁਣੀਏ, ਜਿਹੜਾ ਵੀ ਤੁਸੀਂ ਆਡੀਓ ਸੁਣਦੇ ਹੋ ਉਹ ਜ਼ਿਆਦਾ ਸਕੂਨ ਤੁਹਾਨੂੰ ਕਿਤੇ ਨਾ ਕਿਤੇ ਦਿੰਦੀ ਹੈ। ਨੈੱਟ ਵੀ ਘੱਟ ਲੱਗਦਾ, ਖਾਸ ਕਰਕੇ ਰਾਤ ਨੂੰ ਸੌਣ ਵੇਲੇ। ਕੋਸ਼ਿਸ਼ ਕਰਿਆ ਕਰੋ ਕਿ ਜੇ ਤੁਸੀਂ ਕੋਈ ਟੀਵੀ ਪ੍ਰੋਗਰਾਮ ਵੀ ਵੇਖਦੇ ਹੋ ਨਾ YouTube 'ਤੇ, ਮੈਂ ਤਾਂ ਕੱਲ੍ਹ ਵੇਖ ਰਿਹਾ YouTube 'ਤੇ ਨਾਲ ਨਾਲ ਪੰਜਾਬੀ ਵੀ ਆਉਣ ਲੱਗ ਪਈ ਹੈ। ਪਹਿਲਾਂ ਸ਼ਾਇਦ ਹਿੰਦੀ ਜਾਂ ਦੂਸਰੀ ਭਾਸ਼ਾ ਆਉਂਦੀ ਹੁੰਦੀ ਸੀ, ਪਰ ਉਹ ਪੰਜਾਬੀ 'ਚ ਵੀ ਟਰਾਂਸਲੇਸ਼ਨ ਮੈਂ ਤਾਂ ਕੱਲ੍ਹ ਵੇਖਿਆ, ਸ਼ਾਇਦ ਪਹਿਲਾਂ ਵੀ ਆਉਂਦਾ ਹੋਵੇ। ਅਤੇ ਪਹਿਲਾਂ ਵੀ ਵਿੱਚ ਦੀ ਇੱਕ ਵਾਰ ਸ਼ਾਇਦ ਟਰਾਇਲ ਸੀ ਆਉਣ ਲੱਗਿਆ ਸੀ ਅਤੇ ਫਿਰ ਬੰਦ ਹੋ ਗਿਆ। ਬੜੇ ਮਤਲਬ ਜਿਉਂ-ਜਿਉਂ ਬੋਲਦੇ ਹਾਂ ਅਤੇ ਨਾਲ ਨਾਲ ਤਿਉਂ-ਤਿਉਂ ਮਤਲਬ ਪੰਜਾਬੀ ਦੇ ਵਿੱਚ ਲਿਖਤੀ ਸਕ੍ਰਿਪਟ ਵੀ ਨਾਲ ਨਾਲ ਮਿਲਦੀ ਹੈ। ਸੋ ਇਸ ਕਰਕੇ ਰੇਡੀਓ ਆਪਣੇ ਆਪ ਦੇ ਵਿੱਚ ਵਾਹਦ ਮਾਧਿਅਮ ਹੈ ਅਤੇ ਇਹ ਹੁਣ ਜਿਹੜੇ ਨਵੇਂ ਰੇਡੀਓ ਸਟੇਸ਼ਨ ਖੋਲ੍ਹੇ ਨੇ, ਇਹਨਾਂ ਨਾਲ ਮਿਊਜ਼ਿਕ ਨੂੰ ਤਾਂ ਬਲ ਮਿਲੇਗਾ, ਸੰਗੀਤ ਨੂੰ ਤਾਂ ਤਾਕਤ ਜਾਂ ਸੰਗੀਤ ਦਾ ਬਿਜ਼ਨਸ ਤਾਂ ਵਧੇਗਾ, ਪਰ ਜਿੰਨੀ ਦੇਰ ਰੇਡੀਓ ਕੰਟੈਂਟ ਨਹੀਂ ਆਉਂਦਾ, ਪਰ ਗੱਲ ਇਹ ਹੈ ਕਿ ਕਾਰਪੋਰੇਟ ਦਾ ਹੀ ਹੋਏਗਾ। ਖੈਰ, ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣਦੇ ਹੋ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਦੇ ਵਿੱਚ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਾਉਣ ਵਾਸਤੇ ਤੁਸੀਂ 98763 09655 ਦੇ ਨਾਲ ਸੰਪਰਕ ਕਰ ਸਕਦੇ ਹੋ। 9876309655 ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਹੈ।